Punjabi Vivek channel ਵੇਖਣ ਵਾਲੇ ਬਹੁਤ ਸਾਰੇ ਜਿਹੜੇ ਦਰਸ਼ਕ ਨੇ, ਸਰੋਤੇ ਨੇ, ਉਹ ਅਕਸਰ ਇੱਕ ਗੱਲ ਬਹੁਤ ਕਹਿੰਦੇ ਰਹਿੰਦੇ ਨੇ ਕਿ ਤੁਸੀਂ ਸਿਆਸੀ ਵਿਸ਼ਿਆਂ ਤੇ ਟਿੱਪਣੀ ਕਰਿਆ ਕਰੋ। ਅਸਲ ਦੇ ਵਿੱਚ ਜਿਹੜਾ ਆਪਣਾ ਚੈਨਲ ਆ, ਉਹ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਤੇ ਸਮਾਜਿਕ ਮੁੱਦਿਆਂ ਦੇ ਬਾਰੇ ਮੁੱਖ ਤੌਰ ਤੇ ਚੈਨਲ ਆ। ਅਸੀਂ ਉਸੇ ਉੱਪਰ ਹੀ ਧਿਆਨ ਦਿੰਦੇ ਹਾਂ, ਪਰ ਸਿਆਸਤ ਬਾਰੇ ਵੀ ਗਾਹੇ ਬਗਾਹੇ ਟਿੱਪਣੀਆਂ ਕਰਦੇ ਰਹਿੰਦੇ ਹਾਂ, ਪਰ ਰੋਜ਼ ਦੀ ਸਿਆਸਤ ਬਾਰੇ ਗੱਲ ਨਹੀਂ ਕਰਦੇ ਕਿ ਰੋਜ਼ ਦੀ ਜਿਹੜੀ ਸਿਆਸਤ ਆ, ਉਸ ਤੇ ਟਿੱਪਣੀਆਂ ਨਹੀਂ ਹੁੰਦੀਆਂ ਹੈਗੀਆਂ। ਇਸ ਲਈ ਇੱਕ ਤਾਂ ਮੇਰੀ ਇਹ ਗੁਜ਼ਾਰਿਸ਼ ਸੀ ਕਿ ਜਿਹੜੇ ਵਿਅਕਤੀ ਰੋਜ਼ ਦੇ ਸਿਆਸੀ ਮਸਲਿਆਂ ਬਾਰੇ ਮੇਰੀਆਂ ਟਿੱਪਣੀਆਂ ਸੁਣਨੀਆਂ ਚਾਹੁੰਦੇ ਨੇ, ਉਹ ਹਾਲ ਦੀ ਘੜੀ ਵਰਲਡ ਪੰਜਾਬੀ ਚੈਨਲ, ਜਿਹੜਾ ਕਿ ਫਾਸਟਵੇ ਤੇ ਏਅਰਟੈਲ ਡਿਸ਼ ਤੇ ਆਉਂਦਾ ਤੇ ਯੂਟਿਊਬ ਚੈਨਲ ਵੀ ਆ, ਉਹ ਦੇਖ ਸਕਦੇ ਆ। ਮੈਂ ਉਸ ਉੱਪਰ ਮੰਗਲਵਾਰ ਤੋਂ ਸ਼ਨੀਵਾਰ ਤੱਕ ਹਰ ਰੋਜ਼ 8:30 ਤੋਂ ਲੈ ਕੇ 9 ਤੱਕ ਹਰ ਰੋਜ਼ ਦੀਆਂ ਖਬਰਾਂ ਤੇ ਟਿੱਪਣੀਆਂ ਕਰਦਾ ਹਾਂ। ਇਸੇ ਤਰ੍ਹਾਂ ਜਿਹੜੇ ਲੋਕ ਵਿਦੇਸ਼ ਵਿੱਚ ਰਹਿੰਦੇ ਨੇ, ਕੈਨੇਡਾ ਰਹਿੰਦੇ ਨੇ, ਟੋਰਾਂਟੋ ਏਰੀਏ ਦੇ ਵਿੱਚ ਰਹਿੰਦੇ ਆ, ਉਹ 2 ਦਿਨ ਪੰਜਾਬ ਦੀ ਗੂੰਜ ਜਿਹੜਾ ਰੇਡੀਓ ਆ ਦੀਪਕ ਹੋਰਾਂ ਦਾ, ਉਸ ਉੱਪਰ ਮੇਰਾ ਪ੍ਰੋਗਰਾਮ ਸੁਣ ਸਕਦੇ ਆ, ਪੰਜਾਬ ਦੀਆਂ ਹਾਲਾਤਾਂ ਉੱਤੇ ਟਿੱਪਣੀਆਂ। ਅਸਲ ਦੇ ਵਿੱਚ ਇਹ ਕਿ ਜਿਹੜੀ ਪੰਜਾਬ ਦੀ ਸਿਆਸਤ ਆ, ਉਹ ਪਲ ਪਲ ਬਦਲਦੀ ਆ, ਹਰ ਰੋਜ਼ ਉਸ ਉੱਪਰ ਟਿੱਪਣੀਆਂ ਹੁੰਦੀਆਂ, ਪਰ ਜਿਹੜਾ ਆਪਣਾ ਚੈਨਲ ਆ, ਇਹ ਜ਼ਿਆਦਾਤਰ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦੀ ਹੀ ਗੱਲ ਕਰਦਾ ਜਾਂ ਮਨੁੱਖੀ ਜ਼ਿੰਦਗੀ ਨੂੰ ਲੰਮੇ ਸਮੇਂ ਲਈ ਪ੍ਰਭਾਵਿਤ ਕਰਨ ਵਾਲੇ ਮਸਲਿਆਂ ਤੇ ਹੀ ਆਪਣੇ ਜਿਹੜੇ ਵਿਚਾਰ ਆ ਉਹ ਦਿੰਦਾ, ਆਪਣੇ ਵਿਚਾਰ ਆ ਜਿਹੜੇ ਉਹ ਪੇਸ਼ ਕਰਦਾ। ਪਰ ਅੱਜ ਗੱਲ ਚੱਲ ਹੀ ਪਈ ਤਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕ ਇੱਕ ਸਵਾਲ ਪੁੱਛਦੇ ਨੇ ਕਿ ਆਖਰ ਫਿਰ ਪੰਜਾਬ 'ਚ ਕੌਣ ਜਿੱਤੂ? ਤੇ ਮੈਂ ਕਈ ਵਾਰ ਇੱਕ ਪੁਰਾਣਾ ਚੁਟਕਲਾ ਉਹੀ ਦੁਹਰਾ ਦਿੰਦਾ। ਉਹ ਚੁਟਕਲਾ ਇਹ ਕਿ ਪਿੰਡ ਦੇ ਵਿੱਚ ਚੋਰੀ ਹੋ ਗਈ। ਥਾਣੇਦਾਰ ਨੇ ਸਾਰੇ ਪਿੰਡ ਨੂੰ ਪੁੱਛਿਆ ਕਿ ਭਾਈ ਚੋਰੀ ਕਿਹਨੇ ਕੀਤੀ, ਚੋਰੀ ਕੋਈ ਕਿਹਨੇ ਕੀਤੀ? ਕੋਈ ਬੰਦਾ ਜਵਾਬ ਨਾ ਦੇਵੇ ਤਾਂ ਅਖੀਰ ਇੱਕ ਜਿਹੜਾ ਅਮਲੀ ਆ, ਉਹ ਕਹਿੰਦਾ, ਜੀ ਮੈਂ ਦੱਸ ਤਾਂ ਦਿੰਦਾ, ਪਰ ਥੋੜ੍ਹਾ ਜਿਹਾ ਤੁਸੀਂ ਪਾਸੇ ਆ ਜਾਓ। ਉਹ ਥਾਣੇਦਾਰ ਨੂੰ ਪਾਸੇ ਲੈ ਗਿਆ ਤੇ ਉਹਦੇ ਕੰਨ 'ਚ ਫੁਸਫੁਸਾਇਆ। ਥਾਣੇਦਾਰ ਕਹਿੰਦਾ, ਜ਼ਰਾ ਉੱਚੀ ਬੋਲ, ਮੈਨੂੰ ਸੁਣਦਾ ਨਹੀਂ। ਕਹਿੰਦਾ, ਜੀ ਮੈਨੂੰ ਲੱਗਦਾ ਕਿ ਜਿਹੜੀ ਚੋਰੀ ਆ, ਇਹ ਕਿਸੇ ਚੋਰ ਨੇ ਕੀਤੀ ਹੈ।
ਤਾਂ ਨਿਸ਼ਚੇ ਹੀ ਥਾਣੇਦਾਰ ਹੱਸ ਪਿਆ। ਅਸਲ ਗੱਲ ਤੇ ਇਹ ਆ ਕਿ ਭਾਈ ਜਿੱਤੂਗਾ ਤਾਂ ਉਹ ਜਿਹਨੂੰ ਸਭ ਤੋਂ ਵੱਧ ਵੋਟਾਂ ਪੈਣਗੀਆਂ। ਤਾਂ ਹੁਣ ਲੋਕ ਇਸ ਗੱਲ ਦੀ ਆਸ ਕਰਦੇ ਆ ਕਿ ਅਸੀਂ ਉਹਨਾਂ ਨੂੰ ਦੱਸੀਏ ਕਿ ਕੌਣ ਜਿੱਤ ਰਿਹਾ, ਕਿਹਨੂੰ ਸਭ ਤੋਂ ਵੱਧ ਵੋਟਾਂ ਪੈ ਰਹੀਆਂ। ਤਾਂ ਦੋ ਤਿੰਨ ਜਿਹੜੇ ਮਸਲੇ ਆ ਉਹ ਬੜੇ ਧਿਆਨ ਦੇਣ ਯੋਗ ਆ। ਇੱਕ ਜਿਹੜਾ ਮਸਲਾ ਇਹ ਧਿਆਨ ਦੇਣ ਯੋਗ ਆ ਕਿ ਪੰਜਾਬ ਦੀਆਂ ਚੋਣਾਂ ਦੇ ਵਿੱਚ ਇਹ ਪਹਿਲੀ ਵਾਰੀ ਆ ਕਿ ਬਹੁਕੋਨੀ ਮੁਕਾਬਲਾ ਹੋ ਰਿਹਾ। ਜਦੋਂ ਬਹੁਕੋਨੀ ਮੁਕਾਬਲਾ ਹੁੰਦਾ ਤਾਂ ਉਹ ਹੁਣ ਤੱਕ ਜਿਹੜਾ ਹੈਗਾ ਆਮ ਕਰਕੇ ਦੋ ਕੋਨੇ ਜਾਂ ਆਮ ਆਦਮੀ ਪਾਰਟੀ ਤੋਂ ਬਾਅਦ ਤਿੰਨ ਕੋਨੇ ਮੁਕਾਬਲੇ ਹੀ ਹੁੰਦੇ ਸੀਗੇ। ਤਿੰਨ ਕੋਨੇ ਮੁਕਾਬਲਿਆਂ ਦੇ ਵਿੱਚ ਜਾਂ ਦੋ ਕੋਨੇ ਮੁਕਾਬਲਿਆਂ ਦੇ ਵਿੱਚ ਤੁਹਾਨੂੰ ਹਵਾ ਦਾ ਰੁੱਖ ਜਿਹੜਾ ਪਹਿਚਾਨਣਾ ਉਹ ਸੌਖਾ ਹੋ ਜਾਂਦਾ। ਇੱਕ ਤਾਂ ਕਾਰਨ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਣਿਆ ਹੋਇਆ ਕਿ ਇਸ ਵਾਰ ਆਮ ਆਦਮੀ ਪਾਰਟੀ, ਕਾਂਗਰਸ, ਭਾਜਪਾ, ਅਕਾਲੀ ਦਲ ਤੇ ਚਾਰ ਵੱਡੀਆਂ ਧਿਰਾਂ ਚੋਣਾਂ ਲੜ ਹੀ ਰਹੀਆਂ। ਇਹਨਾਂ ਦੇ ਨਾਲ ਹੀ ਸਿਮਰਨਜੀਤ ਸਿੰਘ ਮਾਨ, ਬਸਪਾ ਵੀ ਆਪਣੇ ਤੌਰ ਤੇ ਚੋਣਾਂ ਲੜ ਰਹੀ ਹੈ। ਤਾਂ ਉਸ ਹਾਲਤ ਵਿੱਚ ਬਹੁਤੇ ਥਾਵਾਂ ਤੇ ਜਿਹੜਾ ਮੁਕਾਬਲਾ ਹੈ ਉਹ ਚਾਰ ਧਿਰਾਂ ਤੇ ਪੰਜ ਧਿਰਾਂ ਮੁਕਾਬਲਾ ਹੈ। ਉਸ ਵਿੱਚ ਇੱਕ ਤਾਂ ਇਹ ਫੈਕਟਰ ਕਰਕੇ ਸਹੀ ਅੰਦਾਜ਼ਾ ਲਗਾਉਣਾ ਮੁਸ਼ਕਲ ਆ। ਦੂਜਾ ਜਿਹੜਾ ਕਾਰਨ ਆ ਉਹ ਇਹ ਬਣਿਆ ਹੋਇਆ ਕਿ ਲਗਭਗ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵਿੱਚ ਟੁੱਟ ਭੱਜ ਬਹੁਤ ਹੋਈ ਆ, ਦਲ ਬਦਲੀ ਬਹੁਤ ਹੋਈ ਆ। ਲਗਭਗ ਜਿਹੜੀ ਅੱਧੀ ਕਾਂਗਰਸ ਹੈਗੀ ਆ ਉਹ ਇਸ ਸਮੇਂ ਜਿਹਨੂੰ ਕਹਿ ਸਕਦੇ ਹਾਂ ਭਾਜਪਾ 'ਚ ਚਲੀ ਗਈ, ਤੇ ਮਜ਼ਾਕ ਵਜੋਂ ਕਈ ਵਾਰ ਇਹ ਵੀ ਕਹਿ ਦਿੰਦੇ ਆ ਕਿ ਭਾਜਪਾ ਨੇ ਗੋਦ ਲੈ ਲਈ ਜਾਂ ਇੱਕ ਭਾਜਪਾ ਕਾਂਗਰਸ ਵੀ ਹੁਣ ਬਣ ਚੁੱਕੀ ਹੈਗੀ ਆ। ਉਹ ਚਾਹੇ ਅਮਰਿੰਦਰ ਸਿੰਘ ਹੋਵੇ, ਪ੍ਰਨੀਤ ਕੌਰ ਹੋਵੇ, ਅਰਵਿੰਦ ਖੰਨਾ ਹੋਵੇ, ਰਵਨੀਤ ਬਿੱਟੂ ਹੋਵੇ, ਉਹ ਲੰਮੀ ਲਾਈਨ ਹੈਗੀ ਆ। ਇਸੇ ਤਰ੍ਹਾਂ ਹੀ ਬਾਦਲ ਦਲ ਦੇ ਬਹੁਤ ਸਾਰੇ ਜਿਹੜੇ ਪੁਰਾਣੇ ਅਕਾਲੀ ਲੀਡਰ ਆ ਉਹ ਜਾਂ ਤਾਂ ਭਾਜਪਾ ਚਲੇ ਗਏ ਜਾਂ ਆਪ 'ਚ ਚਲੇ ਗਏ ਜਾਂ ਚੁੱਪ ਕਰਕੇ ਬੈਠ ਗਏ। ਜਿਸ ਤਰ੍ਹਾਂ ਕਿ ਸੁਖਦੇਵ ਸਿੰਘ ਢੀਂਡਸਾ ਇਸ ਵਾਰ ਕੋਈ ਸਰਗਰਮੀ ਨਹੀਂ ਦਿਖਾ ਰਹੇ, ਜਿਸ ਤਰ੍ਹਾਂ ਮਲੂਕਾ ਸਾਹਿਬ ਦੀ ਨੂੰਹ ਆ ਜਿਹੜੀ ਉਹ ਅਕਾਲੀ ਦਲ ਛੱਡ ਕੇ ਜਿਹਨੂੰ ਕਹਿੰਦੇ ਆ ਭਾਜਪਾ ਦੇ ਵਿੱਚ ਚਲੀ ਗਈ। ਇਸੇ ਪ੍ਰਕਾਰ ਹੀ ਬਹੁਤ ਸਾਰੇ ਜਿਹੜੇ ਅਕਾਲੀ ਦਲ ਦੇ ਵਿਧਾਇਕ ਆ ਜਾਂ ਅਕਾਲੀ ਦਲ ਨਾਲ ਸਮਰਥਨ ਰੱਖਣ ਵਾਲੇ ਸੀ ਉਹ ਆਪ ਵਿੱਚ ਚਲੇ ਗਏ। ਤਾਂ ਇਸ ਸਥਿਤੀ ਦੇ ਵਿੱਚ ਵੀ ਇਹ ਪਤਾ ਨਹੀਂ ਕਿ ਉਹਨਾਂ ਦੇ ਸਮਰਥਕ ਉਹਨਾਂ ਨਾਲ ਜਾਣਗੇ ਜਿਸ ਪਾਰਟੀ 'ਚ ਗਏ ਜਾਂ ਪੁਰਾਣੀ ਪਾਰਟੀ ਨਾਲ ਹੀ ਉਹ ਆਪਦਾ ਮੋਹ ਰੱਖਣਗੇ। ਇਹ ਵੀ ਇੱਕ ਵੱਡਾ ਅੜਿੱਕਾ ਬਣ ਰਿਹਾ ਕਿ ਕੌਣ ਜਿੱਤੂਗਾ ਦਾ ਅੰਦਾਜ਼ਾ ਲਾਉਣਾ ਔਖਾ ਹੋਇਆ ਹੋਇਆ। ਇਹਦੇ ਵਿੱਚ ਇੱਕ ਹੋਰ ਫੈਕਟਰ ਵੀ ਜੁੜ ਗਿਆ ਹੈਗਾ ਇਹਨਾਂ ਦੋ ਫੈਕਟਰਾਂ ਦੇ ਨਾਲੋਂ ਨਾਲ, ਉਹ ਇਹ ਆ ਕਿ ਕਿਸਾਨ ਅੰਦੋਲਨ ਦੌਰਾਨ ਇੱਕ ਧਿਰ ਆ ਜਿਹੜੀ ਚੋਣਾਂ ਲੜਦੀ ਸੀ ਪਰ ਚੋਣਾਂ ਵਿੱਚ ਹਾਰ ਖਾ ਗਈ, ਇੱਕ ਧਿਰ ਆ ਜਿਹੜੀ ਚੋਣਾਂ 'ਚ ਲੜ ਹੀ ਨਹੀਂ ਰਹੀ। ਉਹ ਕਿਸਾਨਾਂ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਲੋਕਾਂ ਨੂੰ ਰਾਜਸੀ ਤੌਰ 'ਤੇ ਚੇਤੰਨ ਕਰਤਾ। ਉਹ ਚੇਤਨਤਾ ਜਿਹੜੀ ਉਹਦੇ ਨਾਲ ਵਿਅਕਤੀ ਨੇ ਵੋਟ ਪਾਉਣ ਲੱਗਿਆਂ ਸਿੱਟਾ ਤਾਂ ਆਪ ਹੀ ਕੱਢਣਾ ਕਿ ਉਹਨੇ ਕਿਹਨੂੰ ਵੋਟ ਪਾਉਣੀ ਆ ਅਤੇ ਕਿਹਨੂੰ ਵੋਟ ਨਹੀਂ ਪਾਉਣੀ, ਸਿੱਟਾ ਤਾਂ ਉਹਦਾ ਆਪਦਾ ਹੋਊਗਾ। ਪਰ ਇਸ ਦੇ ਬਾਵਜੂਦ ਇੱਕ ਗੱਲ ਬੜੀ ਮਹੱਤਵਪੂਰਨ ਆ ਕਿ ਪਿਛਲੇ ਕੁਝ ਸਮੇਂ 'ਚ ਲੋਕਤੰਤਰ ਮਜ਼ਬੂਤ ਹੋਇਆ। ਜਿਹੜੇ ਲੋਕ ਆ ਉਹ ਆਪਦੇ ਮਨ ਦੀ ਗੱਲ ਨਹੀਂ ਦੱਸਦੇ ਗੇ ਕਿ ਅਸੀਂ ਵੋਟ ਕਿਹਨੂੰ ਪਾਉਣੀ ਹੈ। ਪੁਰਾਣੇ ਸਮੇਂ ਦੇ ਵਿੱਚ ਤਾਂ ਪਿੰਡ ਦੇ ਵਿੱਚ ਜੇ ਗੇੜਾ ਮਾਰ ਲੈਂਦੇ ਸੀ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਪਿੰਡ ਕਿਹੜੇ ਪਾਸੇ, ਕਿਉਂਕਿ ਪਿੰਡ ਦੇ ਹਰ ਘਰ ਨੇ ਏ ਪਾਰਟੀ ਜਾਂ ਬੀ ਪਾਰਟੀ ਦਾ ਝੰਡਾ ਲਾਇਆ ਹੁੰਦਾ ਸੀ, ਉੱਥੋਂ ਅੰਦਾਜ਼ਾ ਹੋ ਜਾਂਦਾ ਸੀ ਕਿ ਭਾਈ ਇਹ ਵੋਟ ਕਿਹਨੂੰ ਪਾਊਗਾ। ਤੇ ਹੁਣ ਇਸ ਸਮੇਂ ਤਾਂ ਅਜਿਹਾ ਕੁਝ ਵੀ ਨਹੀਂ ਕਿ ਬੰਦੇ ਝੰਡੀਆਂ ਹੀ ਨਹੀਂ ਲਾਉਂਦੇ ਗੇ, ਇੱਕ ਕਾਰਨ। ਦੂਜਾ ਜਿਹੜਾ ਕਾਰਨ ਇਹ ਸੀ ਕਿ ਇੱਕ ਜਿਹਨੂੰ ਕਹਿੰਦੇ ਆ ਕਿ ਜਿਹੜੇ ਚੋਣ ਸਰਵੇਖਣ, ਉਹਦੇ ਤੋਂ ਕੁਝ ਅੰਦਾਜ਼ਾ ਲਾ ਲੈਂਦੇ ਸੀਗੇ। ਇਸ ਵੇਲੇ ਜਿਹੜੇ ਚੈਨਲ ਨੇ ਜਾਂ ਚੋਣ ਸਰਵੇਖਣ ਨੇ, ਉਹਨਾਂ 'ਤੇ ਬੰਦਿਆਂ ਦਾ ਭਰੋਸਾ ਹੀ ਉੱਠ ਚੁੱਕਿਆ, ਕਿਉਂਕਿ ਬੜੇ ਵਾਰੀ ਉਹਨਾਂ ਨੇ ਜਿਹੜੀ ਪਾਰਟੀ ਨੂੰ ਜਿਤਾਇਆ ਉਹ ਹਾਰ ਗਈ, ਜਿਹਨੂੰ ਉਹਨਾਂ ਨੂੰ ਹਰਾਇਆ ਉਹ ਜਿੱਤ ਗਈ। ਤਾਂ ਕਿਸੇ ਨੇ ਵੀ ਪਿਛਲੇ ਸਮੇਂ ਦੇ ਵਿੱਚ ਇਹ ਪ੍ਰੈਡਿਕਸ਼ਨ ਨਹੀਂ ਕੀਤੀ ਸੀਗੀ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹਨੂੰ 92 ਸੀਟਾਂ ਆਉਣਗੀਆਂ। ਉੱਥੋਂ ਵੀ ਇਹ ਇੱਕ ਕਾਰਨ ਆ ਕਿ ਜਿਹੜੀਆਂ ਪ੍ਰੈਡਿਕਸ਼ਨ ਹੈ ਉਹ ਬਹੁਤੀਆਂ ਠੀਕ ਨਹੀਂ ਹੁੰਦੀਆਂ ਗੀਆਂ, ਕਿ ਲੋਕ ਮਨਾਂ ਦੇ ਵਿੱਚ ਕੀ ਲਈ ਬੈਠੇ ਆ, ਬਹੁਤੇ ਵਾਰੀ ਇਹ ਪਤਾ ਨਹੀਂ ਲੱਗਦਾ ਜਾਂ ਸਮਝ ਨਹੀਂ ਲੱਗਦੀ, ਇਹ ਵੀ ਇੱਕ ਫੈਕਟਰ। ਅਜਿਹੇ ਕਾਰਨਾਂ ਕਰਕੇ ਬਹੁਤਾ ਕੁਝ ਕਹਿਣਾ ਸੰਭਵ ਨਹੀਂ ਕਿ ਕੀ ਹੋਵੇਗਾ। ਹਾਂ, ਜਿੱਥੋਂ ਤੱਕ ਦਾਅਵਿਆਂ ਦੀ ਗੱਲ ਆ, ਭਗਵੰਤ ਮਾਨ ਜੀ ਦਾਅਵਾ ਕਰ ਰਹੇ ਨੇ ਕਿ 13-0, ਕਿ ਸਾਡੀਆਂ 13 ਸੀਟਾਂ ਆਉਣਗੀਆਂ। ਕਾਂਗਰਸ ਦਾਅਵਾ ਕਰ ਰਹੀ ਆ ਕਿ ਇੰਡੀਆ ਗੱਠਜੋੜ ਕਾਂਗਰਸ ਦੀ ਹਨੇਰੀ ਚੱਲ ਰਹੀ ਆ, ਅਸੀਂ ਬਹੁ ਗਿਣਤੀ ਦੇ ਵਿੱਚ ਸੀਟਾਂ ਲੈ ਕੇ ਜਾਵਾਂਗੇ। ਭਾਜਪਾ ਕਹਿੰਦੀ ਕਿ ਅਸੀਂ ਪਹਿਲੀ ਵਾਰੀ ਇਲੈਕਸ਼ਨ ਲੜ ਰਹੇ ਹਾਂ, ਅਣਕਿਆਸੇ ਨਤੀਜੇ ਆਉਣਗੇ। ਬਾਦਲ ਸਾਹਿਬ ਕਹਿੰਦੇ ਆ, ਸੁਖਬੀਰ ਬਾਦਲ ਜੀ, ਕਿ ਇਤਿਹਾਸਕ ਨਤੀਜੇ ਆਉਣਗੇ। ਹਰ ਬੰਦਿਆਂ ਦਾ ਆਪੋ ਆਪਣਾ ਦਾਅਵਾ ਹੈ। ਜਦੋਂ ਅਸੀਂ ਗਰਾਊਂਡ 'ਤੇ ਜਾਂਦੇ ਹਾਂ, ਜਦੋਂ ਅਸੀਂ ਆਮ ਲੋਕਾਂ ਦੇ ਵਿੱਚ ਗੱਲ ਕਰਦੇ ਹਾਂ, ਤਾਂ ਇੱਥੇ ਵੀ ਦੋ ਤਿੰਨ ਮਸਲੇ ਆ ਰਹੇ ਆ। ਬਹੁਤੀਆਂ ਸੀਟਾਂ ਦੇ ਉੱਤੇ ਜਿਹੜਾ ਮੁੱਖ ਮੁਕਾਬਲਾ ਹੈ ਉਹ ਆਮ ਆਦਮੀ ਪਾਰਟੀ, ਜਿਹੜੀ ਸੱਤਾਧਾਰੀ ਪਾਰਟੀ ਹੈ, ਜਿਹਦੇ ਕੋਲੇ 92 ਸੀਟਾਂ ਨੇ, ਅਤੇ ਕਾਂਗਰਸ ਪਾਰਟੀ ਦਰਮਿਆਨ ਹੀ ਦਿਖਾਈ ਦੇ ਰਹੇ ਆ, ਕਿਉਂਕਿ ਕਾਂਗਰਸ ਪਾਰਟੀ ਕੋਲੇ ਪਹਿਲਾਂ ਸੱਤਾ ਵੀ ਸੀ ਅਤੇ ਕਾਂਗਰਸ ਇਸ ਵੇਲੇ ਵਿਰੋਧੀ ਧਿਰ ਦੀ ਰੋਲ ਵੀ ਨਿਭਾ ਰਿਹਾ ਹੈਗਾ। ਇੱਕ ਮੋਟੀ ਜਿਹੀ ਜੱਜਮੈਂਟ ਅਨੁਸਾਰ ਬਹੁਤੀਆਂ ਸੀਟਾਂ 'ਤੇ ਜਿਹੜਾ ਮੁੱਖ ਮੁਕਾਬਲਾ ਇਹਨਾਂ ਦੋਹਾਂ ਦਰਮਿਆਨ ਹੋ ਰਿਹਾ।
ਤੀਜੀ ਜਿਹੜੀ ਧਿਰ ਹੈਗੀ ਆ, ਉਹ ਸ਼੍ਰੋਮਣੀ ਅਕਾਲੀ ਦਲ ਹੈਗੀ ਆ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਅੰਡਰ ਐਸਟੀਮੇਟ ਵੀ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਜਦੋਂ ਬਹੁਕੋਣੇ ਮੁਕਾਬਲੇ ਹੈ। ਹਾਂ, ਬਠਿੰਡਾ ਸੀਟ ਤੇ ਉਹਨਾਂ ਦਾ ਬਹੁਤ ਜ਼ਿਆਦਾ ਜ਼ੋਰ ਲੱਗਿਆ ਹੋਇਆ, ਪਰ ਦੂਸਰੀਆਂ ਸੀਟਾਂ ਦੇ ਉੱਤੇ ਵੀ ਉਹਨਾਂ ਨੂੰ ਘੱਟ ਨਹੀਂ ਅੰਕਣਾ ਚਾਹੀਦਾ। ਜਿੱਥੋਂ ਤੱਕ ਭਾਜਪਾ ਦਾ ਸਵਾਲ ਆ, ਭਾਜਪਾ ਤਾਂ ਇਹ ਜਾਪ ਰਿਹਾ ਕਿ ਕਿਵੇਂ ਨਾ ਕਿਵੇਂ ਉਹ ਤਾਂ ਆਪਣੀ ਵੋਟ ਪ੍ਰਤੀਸ਼ਤਤਾ ਹੀ ਵਧਾਉਣਾ ਚਾਹੁੰਦੇ ਆ ਤੇ ਜਿੱਤਣ ਦੀ ਸ਼ਾਇਦ ਗੱਲ ਨਾ ਹੋਵੇ। ਪਰ ਜਿਵੇਂ ਜਿਹੜੀ ਗੱਲ ਬਾਦਲ ਅਕਾਲੀ ਦਲ ਤੇ ਲਾਗੂ ਹੁੰਦੀ ਆ, ਉਹੀ ਸ਼੍ਰੋਮਣੀ ਅਕਾਲੀ ਦਲ ਤੇ ਵੀ ਲਾਗੂ ਹੁੰਦੀ ਆ ਕਿ ਹੋ ਸਕਦਾ ਹੈ ਕਿ ਭਾਜਪਾ ਵੀ ਕਿਤੇ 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 ਸੀਟ ਕੱਢਣ ਦੀ ਸਮਰੱਥਾ 'ਚ ਆ ਸਕਦੀ ਹੈਗੀ ਆ। ਜਿੱਥੋਂ ਤੱਕ ਹੈਗਾ ਸਿਮਰਨਜੀਤ ਮਾਨ ਦਾ ਜਾਂ ਖਾੜਕੂ ਧਿਰਾਂ ਦਾ ਜਾਂ ਹੋਰ ਆਜ਼ਾਦ ਉਮੀਦਵਾਰਾਂ ਦਾ, ਹਾਲ ਦੀ ਘੜੀ ਸਿਮਰਨਜੀਤ ਮਾਨ ਰੇਸ ਵਿੱਚ ਨੇ। ਜਿੱਤਣ ਦੀ ਸੰਭਾਵਨਾ ਤਾਂ ਨਹੀਂ ਹਜੇ ਕਹੀ ਜਾ ਸਕਦੀ, ਪਰ ਰੇਸ ਵਿੱਚ ਕਹੇ ਜਾ। ਅੰਮ੍ਰਿਤਪਾਲ ਦੀ ਜਿਸ ਤਰ੍ਹਾਂ ਦੀ ਹਵਾ ਬਣਨ ਦੀ ਸੰਭਾਵਨਾ ਸੀ, ਹਲੇ ਉਸ ਕਿਸਮ ਦੀ ਹਵਾ ਤਾਂ ਨਹੀਂ ਬਣੀ, ਪਰ ਉਹਨਾਂ ਦੀ ਪਾਰਟੀ ਦੇ ਦਾਅਵਾ ਤਾਂ ਬਠਿੰਡਾ ਤੇ ਵੀ ਆ, ਭਾਵੇਂ ਉਹਨਾਂ ਦਾ ਆਪਣਾ ਉਮੀਦਵਾਰ ਨਹੀਂ, ਉਹ ਲੱਖਾ ਸਿਧਾਣਾ ਦੀ ਸਪੋਰਟ ਕਰ ਰਹੇ ਆ, ਭਾਵੇਂ ਬਠਿੰਡਾ ਸੀਟ ਤੇ ਵੀ ਉਹਨਾਂ ਦਾ ਇੱਕ ਤਰ੍ਹਾਂ ਦਾ ਦਾਅਵਾ। ਮੈਂ ਸਮਝਦਾ ਕਿ ਜੇ ਇੱਕ ਸੀਟ ਵੀ ਉਹ ਲੈ ਜਾਂਦੇ ਆ ਤਾਂ ਉਹ ਬਹੁਤ ਮਹੱਤਵਪੂਰਨ ਹੋਵੇਗੀ। ਕੋਈ ਪਤਾ ਨਹੀਂ ਕਿ ਅਸੀਂ ਜਾਣਦੇ ਹਾਂ ਕਿ ਲੋਕ ਭਾਵਨਾਵਾਂ 'ਚ ਕਈ ਵਾਰੀ ਵਹਿ ਜਾਂਦੇ ਆ। ਉਹ ਸਿਮਰਨਜੀਤ ਸਿੰਘ ਮਾਨ ਵੇਲੇ ਵੀ ਵੇਖਿਆ ਸੀ, ਉਹ ਪਟਿਆਲਾ ਸੀਟ ਦੇ ਉੱਤੇ ਇੱਕ ਵਾਰ ਅਤਿੰਦਰਪਾਲ ਵੇਲੇ ਵੀ ਵੇਖਿਆ ਸੀਗਾ ਕਿ ਮੌਕੇ ਸਿਰ ਵੀ ਕਈ ਵਾਰੀ ਭਾਵਨਾ ਹੋ ਜਾਂਦੀ। ਹੁਣ ਗੱਲ ਇਹ ਕਿ ਅੱਜ ਜਿਸ ਦਿਨ ਆਪਾਂ ਇਹ ਗੱਲਬਾਤ ਕਰ ਰਹੇ ਹਾਂ, ਤਾਂ ਉਹਨਾਂ ਵਿੱਚ ਹਜੇ ਮੋਦੀ ਸਾਹਿਬ ਦਾ ਦੌਰਾ ਪਿਆ, ਕੇਜਰੀਵਾਲ ਦਾ ਦੌਰਾ ਪਿਆ। ਹਜੇ ਇਹਨਾਂ ਦਿਨਾਂ ਦੇ ਵਿੱਚ ਹਜੇ 10 ਦਿਨ ਪਏ ਨੇ ਚੋਣਾਂ ਦੇ ਵਿੱਚ। ਇੱਕ ਹਫ਼ਤੇ ਦੇ ਵਿੱਚ ਹੋਰ ਹਵਾ ਵੀ ਅਦਲ ਬਦਲ ਸਕਦੀ ਹੈ। ਹੋਰ ਹਵਾ ਕਿਉਂ ਅਦਲ ਬਦਲ ਸਕਦੀ ਹੈ? ਕਿ ਕੋਈ ਵੀ ਕਿਸੇ ਦੇ ਕਹੇ ਹੋਏ ਬੋਲ, ਜਿਵੇਂ ਸੁਖਪਾਲ ਸਿੰਘ ਖਹਿਰਾ ਨੇ ਬਿਆਨ ਦੇ ਕੇ ਰਾਜਾ ਵੜਿੰਗ ਵੀ ਫਸਾ ਦਿੱਤਾ ਤੇ ਆਪਣੀ ਪਾਰਟੀ ਵੀ ਫਸਾ ਦਿੱਤੀ। ਕੋਈ ਵੱਡਾ ਇਨਸੀਡੈਂਟ ਕਿ ਕਿਸਾਨ ਵਿਰੋਧ ਕਰ ਰਹੇ ਆ, ਕਿਤੇ ਕਿਸਾਨਾਂ ਦੇ ਵਿਰੋਧ ਨਾਲ ਕੋਈ ਅਜਿਹੀ ਘਟਨਾ ਹੋ ਜੇ, ਕਿਸੇ ਦੀ ਜਾਨ ਚਲੀ ਜਾਵੇ ਜਾਂ ਕਿਤੇ ਕੋਈ ਗੜਬੜੀ ਹੋ ਜੇ, ਉਸ ਨਾਲ ਵੀ ਫਰਕ ਪੈ ਸਕਦਾ ਹੈ। ਫੇਰ ਕਿ ਹਜੇ ਜਿਹਨੂੰ ਕਹਿ ਸਕਦੇ ਹਾਂ ਕਿ ਆਖਰੀ ਮੌਕੇ ਕੀਤੇ ਹੋਏ ਵਾਅਦੇ ਆ ਜਿਹੜੇ, ਉਹ ਵੀ ਸਾਹਮਣੇ ਆਉਣੇ ਆ ਤੇ ਹੋ ਸਕਦਾ ਕਿ ਲਾਸਟ ਤੇ ਕੋਈ ਕਿਸੇ ਪਾਰਟੀ ਦੀ ਲਹਿਰ ਚੱਲ ਪਵੇ ਜਾਂ ਮੂਵਮੈਂਟ ਬਣ ਜੇ। ਹਾਲ ਦੀ ਘੜੀ ਕਿਸੇ ਪਾਰਟੀ ਦੀ ਮੂਵਮੈਂਟ ਜਾਂ ਲਹਿਰ ਨਹੀਂ ਦਿਖਾਈ ਦੇ ਰਹੀ। ਮੁੱਖ ਤੌਰ ਤੇ ਜੋ ਦਿਖਾਈ ਦੇ ਰਿਹਾ ਕਿ ਬਹੁਤੀਆਂ ਸੀਟਾਂ ਤੇ ਆਪ ਤੇ ਕਾਂਗਰਸ ਦਰਮਿਆਨ ਟਾਕਰਾ ਹੈਗਾ। ਅਕਾਲੀ ਦਲ ਕੁਝ ਸੀਟਾਂ ਤੇ ਚੰਗੀ ਕਾਰਗੁਜ਼ਾਰੀ ਦਿਖਾ ਰਿਹਾ ਹੈਗਾ। ਜਿੱਥੋਂ ਤੱਕ ਭਾਜਪਾ ਹੈਗੀ ਆ, ਉਹ ਆਪਣੀਆਂ ਸੀਟਾਂ ਵਧਾਵੇਗੀ। ਇੱਕ ਜਾਂ ਦੋ ਸੀਟਾਂ ਦੇ ਉੱਤੇ ਸਿਮਰਨਜੀਤ ਮਾਨ ਦੇ ਕੈਂਡੀਡੇਟ ਵੀ ਆਪਣੀ ਥਾਂ ਦਰਜ ਕਰ ਰਹੇ ਹੈਗੇ।
ਇਹ ਅੱਜ ਦੀ ਗੱਲ ਆ। ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਸਿਆਸੀ ਤੌਰ ਤੇ ਕੁਝ ਵੀ ਕਹਿਣਾ ਇੱਕ ਤਰ੍ਹਾਂ ਨਾਲ ਉਦੋਂ ਤੱਕ ਸੰਭਵ ਨਹੀਂ ਹੁੰਦਾ ਜਿੰਨੀ ਦੇਰ ਤੱਕ ਨਤੀਜਾ ਬਾਹਰ ਨਾ ਆ ਜੇ। ਇਸ ਵਾਰ ਇਹ ਵੀ ਹੋ ਸਕਦਾ ਹੈ ਕਿ ਮਾਰਜਨ ਬਹੁਤ ਘੱਟ ਹੋਵੇ ਤੇ ਕੁਝ ਥਾਵਾਂ ਤੇ ਹਜ਼ਾਰਾਂ ਦੇ ਵਿੱਚ ਹੀ ਨਹੀਂ, ਸੈਂਕੜਿਆਂ ਦੇ ਵਿੱਚ ਵੀ ਨਤੀਜਾ ਆ ਸਕਦਾ ਹੈ ਹਾਰ ਜਿੱਤ ਦਾ। ਚਲੋ ਦੇਖਦੇ ਹਾਂ, 1 ਤਰੀਕ ਵੋਟਾਂ ਦਾ ਦਿਨ ਤੇ 4 ਤਰੀਕ ਨਤੀਜਿਆਂ ਦਾ ਦਿਨ। ਉਦੋਂ ਤੱਕ ਤੁਹਾਡੇ ਸਾਰਿਆਂ ਦੀ ਦਿਲਚਸਪੀ ਬਣੀ ਰਹੂਗੀ, ਇਹ ਮੈਨੂੰ ਯਕੀਨ ਆ। ਮੈਂ ਸਮਝਦਾ ਕਿ ਤੁਸੀਂ ਮੈਨੂੰ ਸੁਣਿਆ, ਮਿਹਰਬਾਨੀ। ਜਿਹੜੇ ਲੋਕਾਂ ਨੂੰ ਸਿਆਸੀ ਦਿਲਚਸਪੀ ਆ, ਉਹ ਮੇਰਾ ਟੈਲੀਵਿਜ਼ਨ ਸ਼ੋਅ ਨਿਊਜ਼ ਵਿਊਜ਼ ਦੇਖ ਸਕਦੇ ਨੇ। ਉਹ ਆਪਣਾ ਪੰਜਾਬ ਦੀ ਗੂੰਜ ਟੋਰਾਂਟੋ ਰੇਡੀਓ ਤੇ ਮੈਨੂੰ ਸੁਣ ਸਕਦੇ ਨੇ। ਆਪਣਾ ਜਿਹੜਾ ਚੈਨਲ ਆ, ਇਹ ਮੁੱਖ ਤੌਰ ਤੇ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਬਾਰੇ ਹੀ ਗੱਲ ਕਰਦਾ ਰਹੇਗਾ। ਮਿਹਰਬਾਨੀ। ਕਦੇ ਕਦੇ, ਕਦੇ ਕਦੇ ਜਿਹਨੂੰ ਕਹਿੰਦੇ ਆ ਕਿ ਸਿਆਸੀ ਤੜਕਾ ਵੀ ਲੱਗਦਾ ਰਹੇਗਾ। ਸ਼ੁਕਰੀਆ।